ਮੁਬਾਰਕਾਂ ਤੈਨੂੰ ਨਵੇਂ ਸਾਲ ਦੀਆਂ, ਉੱਠ ਕੇ ਰਜਾਈਓਂ ਬਾਹਰ ਨਿਕਲ ਜਾ।
ਮੈਂ ਰੁੱਟ
ਅੱਜ ਵੀ ਨਵੇਂ ਸਾਲ ਵਾਲੇ ਦਿਨ ਮੁਬਾਰਕਾਂ ਤੈਨੂੰ ਨਵੇਂ ਸਾਲ ਦੀਆਂ, ਉੱਠ ਕੇ ਰਜਾਈਓਂ ਬਾਹਰ ਨਿਕਲ ਜਾ।
ਮੈਂ ਰੁੱਟ
ਅੱਜ ਵੀ ਨਵੇਂ ਸਾਲ ਵਾਲੇ ਦਿਨ ਮੁਬਾਰਕਾਂ ਤੈਨੂੰ ਨਵੇਂ ਸਾਲ ਦੀਆਂ, ਉੱਠ ਕੇ ਰਜਾਈਓਂ ਬਾਹਰ ਨਿਕਲ ਜਾ।
ਮੈਂ ਰੁੱਟ
ਅੱਜ ਵੀ ਨਵੇਂ ਸਾਲ ਜੇ ਇੱਕ ਤਾਂ ਤੇਰੀ ਕੁੜੀ ਨੇ ਫੋਨ ਲਾਤਾ, ਉਹਨੂੰ ਵੀ ਮੁਬਾਰਕਾਂ ਸਾਲ ਦੀਆਂ ਨਵੇਂ ਦੀਆਂ। ਕਮਾਲ।
ਮੈਂ ਕੰਮ ਕਰਕੇ ਆਈ ਆ ਬਾਹਰੋਂ।
ਹੱਡ ਤੋੜ ਮਿਹਨਤ ਵਾਲੇ, ਉਹ ਤੋੜ, ਓਹੋ।
ਹੱਡ ਤੋੜ ਮਿਹਨਤ ਹੀ ਕਰਦੇ, ਤੂੰ ਹੀ ਨੰਗਾ ਨਰਾਲਾ ਤੁਰਿਆ ਫਿਰ।
ਓ ਮੰਮੀ, ਐਕਸਕਿਊਜ਼ ਮੀ।
ਉਧਰੋਂ ਇੰਨੀ ਠੰਡ।
ਮੰਮੀ!
ਤੇਰੇ ਚੜ੍ਹਿਆ ਹੁੰਦਾ ਆ।
Good morning. Good morning. ਪਾਲੇ ਦੀ
ਗਰਮੀਆਂ 'ਚ ਤੇਰੀ ਠੰਡ ਹੁੰਦੀ ਆ ਤੇ ਠੰਡ ਦੇ ਵਿੱਚ ਤੇਰੀ ਗਰਮੀ।
Good morning. Happy New Year. Happy New Year. ਪਿੱਦੀ ਦਾ ਅੱਜ ਜਨਮ ਦਿਨ ਹੈ। ਹੈਪੀ ਬਰਥਡੇ ਵੀ ਕਹਿ ਦੇ ਫਿਰ। ਪਿੱਦੀ।
ਉਹ ਤੜਕੇ ਦੀ ਕਹਿ ਹਟੀ ਆ।
ਪਿੱਦੀ।
ਮੱਝਾਂ 'ਚ ਬਥੇਰੀਆਂ ਗੱਲਾਂ ਹੋ ਹਟੀਆਂ ਵੀ ਨੇ।
ਅੱਛਾ।
ਥੋੜੀਆਂ ਨਹੀਂ, ਉੱਚੀ ਉੱਚੀ।
ਅੱਛਾ।
ਹਾਂ, ਸਾਰਾ ਕੁਝ ਦੱਸ ਵੀ ਦਿੱਤਾ ਕੱਲ੍ਹ ਦੇ ਨਗਰ ਕੀਰਤਨ ਵਾਲਾ।
ਵਾਹ।